ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ baba deep singh ji ਦੇ ਦਰ ਦੇ ਉੱਪਰ ਜਦੋਂ ਵੀ ਤੁਸੀਂ ਅਰਦਾਸ ਕਰਦੇ ਹੋ ਤੇ ਜੇਕਰ ਅਰਦਾਸ ਪੂਰੀ ਹੋਣ ਵਾਲੀ ਹੁੰਦੀ ਹੈ ਤਾਂ ਤੁਹਾਨੂੰ ਵੀ ਮਿਲਦੇ ਹਨ ਇਹ ਸੰਕੇਤ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਜੀ ਕਿ ਉਹ ਕਿਹੜੇ ਸੰਕੇਤ ਹਨ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸ਼ਹੀਦ ਸਿੰਘ ਸਾਡੇ ਤੇ ਕਿਰਪਾ ਕਰਨ ਵਾਲੇ ਹਨ ਤੇ ਉਹਨਾਂ ਨੇ ਸਾਡੇ ਕੀਤੀ ਹੋਈ ਅਰਦਾਸ ਨੂੰ ਪ੍ਰਵਾਨ ਕਰ ਲਿਆ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਤੁਹਾਡਾ ਉਸ ਪਰਮਾਤਮਾ ਤੇ ਭਰੋਸਾ ਵੱਧ ਚੁੱਕਾ ਹੋਵੇਗਾ। ਜਦੋਂ ਵੀ ਤੁਸੀਂ ਕੋਈ ਨਵਾਂ ਕਾਰਜ ਕਰਨ ਲੱਗੋਗੇ ਤਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਜ਼ਰੂਰ ਕਰੋਗੇ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਮੇਰੇ ਕਾਰਜ ਵਿੱਚ ਸਫਲਤਾ ਬਖਸ਼ਣਾ, ਮੇਰੀ ਕਮਾਈ ਵਿੱਚ ਬਰਕਤਾਂ ਪਾ ਦੇਣਾ। ਤਾਂ ਜੋ ਤੁਸੀਂ ਜਦੋਂ ਵੀ ਕਿਸੇ ਦੁੱਖ ਤਕਲੀਫ ਵਿੱਚ ਹੋਵੋਗੇ ਤਾਂ ਤੁਸੀਂ ਆਪਣਾ ਦੁੱਖ ਸਿਰਫ ਪਰਮਾਤਮਾ ਦੇ ਨਾਲ ਹੀ ਸਾਂਝਾ ਕਰੋਗੇ ਕਿ ਹੇ ਵਾਹਿਗੁਰੂ ਜੀ, ਮੈਂ ਤੇਰੇ ਅੱਗੇ ਹੀ ਆਪਣਾ ਦੁੱਖ ਰੱਖ ਰਿਹਾ ਹਾਂ, ਮੈਨੂੰ ਇਸ ਦੁੱਖ ਤਕਲੀਫ ਦੇ ਵਿੱਚੋਂ ਕੱਢ ਦਿਓ, ਮੇਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿਓ। ਤੇ ਦੂਜਾ ਸੰਕੇਤ ਹੁੰਦਾ ਹੈ ਸਾਧ ਸੰਗਤ ਜੀ ਕਿ ਤੁਹਾਡਾ ਵਿਸ਼ਵਾਸ ਪਰਮਾਤਮਾ ਦੇ ਸਿਮਰਨ ਵਿੱਚ ਜ਼ਿਆਦਾ ਵੱਧ ਜਾਣਾ, ਤੁਹਾਡਾ ਸਾਰਾ ਹੀ ਦਲਿੱਦਰ ਦੂਰ ਹੋ ਜਾਵੇਗਾ। ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿਓਗੇ, ਤੁਹਾਡੇ ਤੇ ਉਸ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ ਤੇ ਤੁਸੀਂ ਹਰ ਸਮੇਂ ਉਸ ਪਰਮਾਤਮਾ ਨੂੰ ਆਪਣੇ ਹਾਜ਼ਰ ਨਾਜ਼ਰ ਹੀ ਮਹਿਸੂਸ ਕਰੋਗੇ। ਜਦੋਂ ਵੀ ਤੁਸੀਂ ਥੋੜਾ ਸਮਾਂ ਕਿਤੇ ਫ੍ਰੀ ਹੋ ਜਾਓਗੇ, ਤੁਹਾਡਾ ਮਨ ਕਰੇਗਾ ਕਿ ਉਸ ਵਾਹਿਗੁਰੂ ਦਾ ਨਾਮ ਹੀ ਜਪਿਆ ਜਾਵੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਉਸ ਦੇ ਨਾਮ ਦਾ ਸਿਮਰਨ ਕਰ ਸਕਦੇ ਹਾਂ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਤੀਜੇ ਸੰਕੇਤ ਦੇ ਬਾਰੇ ਕਿ ਜਦੋਂ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੁੰਦੀ ਹੈ ਤਾਂ ਤੀਜਾ ਸੰਕੇਤ ਕਿਹੜਾ ਮਿਲਦਾ ਹੈ। ਸਾਧ ਸੰਗਤ ਜੀ, ਤੁਸੀਂ ਹਮੇਸ਼ਾ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਲੱਗ ਜਾਓਗੇ। ਸੌਖੇ ਵੇਲੇ ਤੇ ਔਖੇ ਵੇਲੇ ਵੀ ਤੁਸੀਂ ਸਿਰਫ ਪਰਮਾਤਮਾ ਦਾ ਸ਼ੁਕਰਾਨਾ ਹੀ ਕਰੋਗੇ, ਕਦੇ ਵੀ ਗਿਲਾ ਸ਼ਿਕਵਾ ਨਹੀਂ ਕਰੋਗੇ ਕਿ ਪਰਮਾਤਮਾ ਸ਼ੁਕਰ ਹੈ, ਪਰਮਾਤਮਾ ਤੁਸੀਂ ਮੈਨੂੰ ਇੰਨੇ ਜੋਗਾ ਕਰ ਦਿੱਤਾ ਕਿ ਮੇਰੀ ਕਮਾਈ ਦੇ ਵਿੱਚ ਇੰਨੀ ਬਰਕਤ ਹੈ। ਤੇ ਤੁਸੀਂ ਪਰਮਾਤਮਾ ਦੇ ਸਾਹਮਣੇ ਦੁੱਖ ਵੇਲੇ ਵੀ ਅਰਦਾਸ ਕਰੋਗੇ ਕਿ ਵਾਹਿਗੁਰੂ ਜੀ ਮੇਰੇ ਦੁੱਖ ਨੂੰ ਦੂਰ ਕਰ ਦਿਓ, ਤੁਹਾਡੇ ਤੋਂ ਵੱਡਾ ਮੇਰੇ ਦੁੱਖ ਨੂੰ ਕੋਈ ਵੀ ਦੂਰ ਕਰਨ ਵਾਲਾ ਨਹੀਂ ਹੈ। ਮੇਰੇ ਦੁੱਖ ਸੁੱਖ ਦੇ ਸਾਥੀ ਬਸ ਤੁਸੀਂ ਹੋ, ਤੁਸੀਂ ਹੀ ਮੈਨੂੰ ਸਾਰੇ ਸੁੱਖ ਦਿੱਤੇ ਹਨ ਤੇ ਤੁਸੀਂ ਹੀ ਮੈਨੂੰ ਹੁਣ ਜਿਹੜਾ ਛੋਟਾ ਜਿਹਾ ਵੀ ਕੋਈ ਦੁੱਖ ਦਿੱਤਾ ਹੈ ਉਸ ਵਿੱਚੋਂ ਵੀ ਬਾਹਰ ਤੁਸੀਂ ਹੀ ਕੱਢਣਾ ਹੈ।
ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ, ਕਿਉਂਕਿ ਪਰਮਾਤਮਾ ਦੇ ਨਾਲ ਤੁਸੀਂ ਜੁੜੇ ਹੋਏ ਹੋ। ਮਨੁੱਖ ਉਹ ਕਦੇ ਵੀ ਨਹੀਂ ਘਬਰਾਉਂਦੇ ਜਿਨ੍ਹਾਂ ਦੇ ਉੱਪਰ ਫਿਰ ਸ਼ਹੀਦ ਸਿੰਘਾਂ ਦੀ ਕਿਰਪਾ ਹੋ ਜਾਂਦੀ ਹੈ। ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਹਨ। ਉਹਨਾਂ ਨੂੰ ਪੂਰਨ ਵਿਸ਼ਵਾਸ ਬਣ ਜਾਂਦਾ ਹੈ ਕਿ ਮੇਰਾ ਪ੍ਰਭੂ ਮੇਰੇ ਸਾਰੇ ਹੀ ਦੁੱਖ ਦੂਰ ਕਰ ਦੇਵੇਗਾ। ਤੇ ਚੌਥਾ ਸੰਕੇਤ ਸਾਧ ਸੰਗਤ ਜੀ ਕਿ ਤੁਹਾਡੇ ਤੇ ਭਾਵੇਂ ਜਿੰਨੀਆਂ ਮਰਜ਼ੀ ਮੁਸੀਬਤਾਂ ਦਾ ਪਹਾੜ ਵੀ ਟੁੱਟ ਜਾਵੇ, ਚਾਹੇ ਤੁਸੀਂ ਜਿੰਨੇ ਮਰਜ਼ੀ ਹੀ ਔਖੇ ਸਮੇਂ ਦੇ ਵਿੱਚ ਹੋਵੋ, ਤੁਸੀਂ ਉਸ ਪਰਮਾਤਮਾ ਨੂੰ ਛੱਡ ਕੇ ਕਦੇ ਵੀ ਕਿਸੇ ਗਲਤ ਰਸਤੇ ਦੇ ਉੱਪਰ ਨਹੀਂ ਚੱਲੋਗੇ। ਜਿਵੇਂ ਕਿ ਆਪਣੇ ਪੰਜਾਬ ਵਿੱਚ ਚੱਲ ਰਿਹਾ ਹੈ ਕਿ ਬਹੁਤ ਸਾਰੇ ਬਾਬਿਆਂ ਨੇ ਆਪਣੀਆਂ ਦੁਕਾਨਾਂ ਚਲਾਈਆਂ ਹੋਈਆਂ ਹਨ ਕਿ ਦੁੱਖ ਦੇ ਸਮੇਂ ਵਿੱਚ ਤੁਹਾਨੂੰ ਉਹ ਕੱਢਣਗੇ, ਪਰ ਕੋਈ ਨਾ ਕੋਈ ਇਨਸਾਨ ਇਹੋ ਜਿਹਾ ਜ਼ਰੂਰ ਮਿਲਦਾ ਹੈ ਜਿਹੜਾ ਸਾਨੂੰ ਇਹ ਸਲਾਹ ਦਿੰਦਾ ਹੈ ਕਿ ਤੁਸੀਂ ਬਾਬੇ ਕੋਲ ਚਲੇ ਜਾਓ, ਉਹ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰ ਦੇਵੇਗਾ, ਸਾਰੇ ਤੁਹਾਡੇ ਮਸਲੇ ਹੱਲ ਹੋ ਜਾਣਗੇ। ਪਰ ਜਿਸ ਮਨੁੱਖ ਦਾ ਪਰਮਾਤਮਾ ਤੇ ਅਟਲ ਵਿਸ਼ਵਾਸ ਹੁੰਦਾ ਹੈ, ਉਸ ਨੂੰ ਆਪਣੀ ਮਿਹਨਤ ਤੇ ਪੂਰਾ ਹੀ ਵਿਸ਼ਵਾਸ ਤੇ ਭਰੋਸਾ ਹੁੰਦਾ ਹੈ ਕਿ ਮੇਰਾ ਵਾਹਿਗੁਰੂ ਮੈਨੂੰ ਮੇਰਾ ਕਦੇ ਸਾਥ ਨਹੀਂ ਛੱਡੇਗਾ। ਉਹ ਮਨੁੱਖ ਕਦੇ ਵੀ ਕਿਸੇ ਗਲਤ ਰਸਤੇ ਦੇ ਉੱਪਰ ਨਹੀਂ ਚੱਲਦਾ, ਨਾ ਹੀ ਉਹ ਦੇਹਧਾਰੀਆਂ ਦੇ ਅੱਗੇ ਮੱਥਾ ਹੀ ਟੇਕਦਾ ਹੈ। ਉਹਨਾਂ ਨੂੰ ਇਹ ਵਿਸ਼ਵਾਸ ਹੁੰਦਾ ਹੈ ਕਿ ਮੇਰਾ ਪਰਮਾਤਮਾ ਹੀ ਮੈਨੂੰ ਇਸ ਦੁੱਖ ਦੇ ਵਿੱਚੋਂ ਕੱਢ ਦੇਵੇਗਾ। ਤੇ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਪੰਜਵੇਂ ਸੰਕੇਤ ਦੀ ਕਿ ਤੁਹਾਡੀ ਅਰਦਾਸ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣਗੀਆਂ, ਤੁਹਾਡੇ ਸਾਰੇ ਹੀ ਕਾਰਜ ਸਿੱਧ ਹੋ ਜਾਣਗੇ। ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜਾਵੇਗਾ ਕਿ ਵਾਹਿਗੁਰੂ ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਰੁਕਾਵਟਾਂ ਹੌਲੀ-ਹੌਲੀ ਦੂਰ ਕਰ ਰਹੇ ਹਨ, ਕਿਉਂਕਿ ਤੁਸੀਂ ਉਸ ਪਰਮਾਤਮਾ ਵੱਲੋਂ ਲਈਆਂ ਗਈਆਂ ਸਾਰੀਆਂ ਹੀ ਪ੍ਰੀਖਿਆਵਾਂ ਵਿੱਚੋਂ ਪਾਸ ਹੋ ਚੁੱਕੇ ਹੁੰਦੇ ਹੋ। ਇਸ ਲਈ ਉਸ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਹੋ ਜਾਵੇਗੀ, ਕਿਉਂਕਿ ਤੁਸੀਂ ਅਰਦਾਸ ਵਿੱਚ ਇੰਨੇ ਵਿਸ਼ਵਾਸ ਦੇ ਨਾਲ ਹੀ ਪਰਮਾਤਮਾ ਦੇ ਅੱਗੇ ਆਪਣੇ ਦੁੱਖ ਸੁੱਖ ਰੱਖਦੇ ਹੋ। ਉਸ ਪ੍ਰਭੂ ਦੇ ਚਰਨਾਂ ਵਿੱਚ ਪਹੁੰਚੀ ਅਰਦਾਸ ਹੀ ਤੁਹਾਡੇ ਬੇੜੇ ਬੰਨੇ ਲਾਵੇਗੀ। ਪਰਮਾਤਮਾ ਜੀ ਦੇ ਅੱਗੇ ਜਦੋਂ ਵੀ ਅਸੀਂ ਕੋਈ ਅਰਦਾਸ ਬੇਨਤੀ ਕਰਦੇ ਹਾਂ, ਜੇਕਰ ਸਾਡਾ ਭਰੋਸਾ ਪੱਕਾ ਹੋਵੇਗਾ ਤੇ ਜੇਕਰ ਅਸੀਂ ਭਰੋਸੇ ਦੇ ਨਾਲ ਹੀ ਕਰਾਂਗੇ, ਤਾਂ ਉਸ ਪਰਮਾਤਮਾ ਨੇ ਵੀ ਸਾਡਾ ਹੀ ਭਰੋਸਾ ਵੇਖ ਕੇ ਫਿਰ ਸਾਡੀ ਅਰਦਾਸ ਬੇਨਤੀ ਕਬੂਲ ਕਰ ਲੈਣੀ ਹੈ। ਉਹ ਜ਼ਰੂਰ ਫਿਰ ਬੇਨਤੀਆਂ ਨੂੰ ਪ੍ਰਵਾਨ ਕਰਦੇ ਹਨ, ਕਿਉਂਕਿ ਉਹ ਸ਼ਰਧਾ ਤੇ ਭਾਵਨਾ ਹੀ ਵੇਖਦੇ ਹਨ। ਇਸ ਲਈ ਸਾਧ ਸੰਗਤ ਜੀ, ਅਰਦਾਸ ਕਰਨ ਵੇਲੇ ਤੁਸੀਂ ਪੂਰਨ ਭਰੋਸਾ ਰੱਖਿਆ ਕਰੋ ਤੇ ਆਪਣੇ ਅੰਦਰ ਸਬਰ ਵੀ ਰੱਖਿਆ ਕਰੋ, ਕਿਉਂਕਿ ਕਈ ਵਾਰ ਉਸ ਪਰਮਾਤਮਾ ਵਾਹਿਗੁਰੂ ਜੀ ਸਾਡੀ ਪ੍ਰੀਖਿਆ ਲੈ ਰਹੇ ਹੁੰਦੇ ਹਨ ਕਿ ਤੁਹਾਡੇ ਵਿੱਚ ਕਿੰਨਾ ਕੁ ਸਬਰ ਹੈ, ਪਰਮਾਤਮਾ ਪ੍ਰਤੀ ਤੁਹਾਡਾ ਵਿਸ਼ਵਾਸ ਕਿੰਨਾ ਹੈ, ਕਿਤੇ ਤੁਸੀਂ ਆਪਣਾ ਪਰਮਾਤਮਾ ਤਾਂ ਨਹੀਂ ਬਦਲ ਦਿਓਗੇ, ਤੁਹਾਡਾ ਕਿਧਰੇ ਵਿਸ਼ਵਾਸ ਤਾਂ ਨਹੀਂ ਡੋਲ ਰਿਹਾ, ਅਟਲ ਰਹਿੰਦਾ ਹੈ ਜਾਂ ਨਹੀਂ।
ਆਪਣੀ ਅਰਦਾਸ ਤੇ ਪੂਰਨ ਭਰੋਸਾ ਤੁਹਾਨੂੰ ਹੈ ਜਾਂ ਨਹੀਂ, ਵਾਹਿਗੁਰੂ ਫਿਰ ਤੁਹਾਡੀ ਅਰਦਾਸ ਜ਼ਰੂਰ ਪੂਰੀ ਕਰ ਦੇਣਗੇ। ਤਾਂ ਉਹ ਪਰਮਾਤਮਾ ਦੀ ਇਸ ਪ੍ਰੀਖਿਆ ਵਿੱਚੋਂ ਮਨੁੱਖ ਪਾਸ ਵੀ ਹੋ ਜਾਂਦੇ ਹਨ, ਤਾਂ ਵਾਹਿਗੁਰੂ ਜੀ ਫਿਰ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਜਦੋਂ ਵੀ ਅਸੀਂ ਪਰਮਾਤਮਾ ਜੀ ਦੇ ਅੱਗੇ ਕੋਈ ਅਰਦਾਸ ਬੇਨਤੀ ਕਰਦੇ ਹਾਂ ਤਾਂ ਸਾਨੂੰ ਅਟਲ ਭਰੋਸਾ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਸਾਡੀ ਅਰਦਾਸ ਜ਼ਰੂਰ ਕਬੂਲ ਕਰ ਲੈਣਗੇ, ਜਿਸ ਦੇ ਨਾਲ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਜੀ ਸਾਡੇ ਕੋਲੋਂ ਕਿਸੇ ਮਾਇਆ ਰੂਪੀ ਸ਼ਰਧਾ ਨੂੰ ਨਹੀਂ ਵੇਖਦੇ, ਉਹ ਸਾਡੇ ਅੰਦਰਲੇ ਵਿਸ਼ਵਾਸ ਨੂੰ ਵੇਖਦੇ ਹਨ, ਉਹ ਸਾਡੀ ਸੱਚੀ ਸ਼ਰਧਾ ਨੂੰ ਵੇਖਦੇ ਹਨ। ਜਿੰਨੀ ਹੀ ਸਾਡੀ ਸ਼ਰਧਾ ਪੱਕੀ ਹੋਵੇਗੀ, ਓਨੀ ਹੀ ਜਲਦੀ ਸਾਡੀਆਂ ਅਰਦਾਸਾਂ ਕਬੂਲ ਹੋ ਜਾਣਗੀਆਂ। ਤੁਸੀਂ ਆਮ ਤੌਰ ਤੇ ਵੇਖਿਆ ਹੀ ਹੋਵੇਗਾ ਕਿ ਚੁਪਹਿਰਾ ਸਾਹਿਬ ਜਦੋਂ ਸੰਗਤਾਂ ਕੱਟਣ ਜਾਂਦੀਆਂ ਹਨ ਤਾਂ ਪੂਰਨ ਹੀ ਵਿਸ਼ਵਾਸ ਰੱਖ ਕੇ ਜਾਂਦੀਆਂ ਹਨ, ਤੇ ਜਦੋਂ ਉਹ ਵਿਸ਼ਵਾਸ ਰੱਖ ਵੀ ਲੈਂਦੀਆਂ ਹਨ ਤਾਂ ਧੰਨ ਧੰਨ baba deep singh ji ਕਦੇ ਵੀ ਫਿਰ ਉਹਨਾਂ ਨੂੰ ਖਾਲੀ ਹੱਥ ਨਹੀਂ ਮੋੜਦੇ, ਜਿਸ ਦੇ ਕਾਰਨ ਉਹਨਾਂ ਦਾ ਵਿਸ਼ਵਾਸ ਅਟਲ ਹੋ ਜਾਂਦਾ ਹੈ ਤੇ ਉਹਨਾਂ ਦੇ ਨਾਲ ਹੋਰ ਚੁਪਹਿਰਾ ਕੱਟ ਰਹੀਆਂ ਸੰਗਤਾਂ ਦਾ ਵੀ ਵਿਸ਼ਵਾਸ ਉਹਨਾਂ ਦੇ ਉੱਪਰ ਪੂਰਨ ਬਣ ਜਾਂਦਾ ਹੈ, ਜਿਸ ਦੇ ਨਾਲ ਹੁਣ ਅੱਜ ਕੱਲ੍ਹ ਵੇਖਣ ਵਿੱਚ ਆਉਂਦਾ ਹੈ ਕਿ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਬਹੁਤ ਜ਼ਿਆਦਾ ਜੁੜ ਰਹੀਆਂ ਹਨ ਤੇ ਉਹਨਾਂ ਦੀਆਂ ਅਰਦਾਸਾਂ ਵੀ ਧੰਨ ਧੰਨ baba deep singh ji ਕਬੂਲ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।